ਅੱਜ ਅਸੀਂ ਸਮੂਹ ਦੁਆਬਾ ਕਿਸਾਨ ਕਮੇਟੀ ਦੇ ਮੈਂਬਰ ਤੇ ਨਾਲ ਬਾਕੀ ਇਲਾਕੇ ਦੇ ਕਿਸਾਨ, ਸ਼ੈਲਰ ਮਾਲਕ ਤੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਆਪਣਾ ਇੱਕ ਚੇਤਾਵਨੀ ਪੱਤਰ ਸਰਕਾਰ ਨੂੰ ਭੇਜਣ ਵਾਸਤੇ ਆਏ ਆ, ਜਿਹੜਾ ਕਿ ਵੀ ਇਸ ਵੇਲੇ ਮੰਡੀਆਂ 'ਚ ਰੁਲ ਰਿਹਾ ਝੋਨਾ ਜਿਹੜਾ, ਸਾਡੇ ਮਾਨਯੋਗ ਐਮਐਲਏ ਸਾਹਿਬ, ਖੇਤੀਬਾੜੀ ਮੰਤਰੀ, ਭਾਰਤ ਸਰਕਾਰ ਨਾਲ ਗੱਲ ਕਰਕੇ ਜੋ ਵੀ ਜੋ ਜਿਹੜੀ ਜਿਹੜੀ ਸਮੱਸਿਆ ਹੈਗੀ ਆ ਸ਼ੈਲਰਾਂ ਦੀ, ਆੜ੍ਹਤੀਆਂ ਦੀ ਜਾਂ ਕਿਸਾਨਾਂ ਦੀ, ਉਹਨੂੰ ਹੱਲ ਕਰਾਉਣ। ਇਸ ਕਰਕੇ ਧੰਨਵਾਦ।
ਅੱਜ ਹਲਕਾ ਮੁਕੇਰੀਆਂ ਦੇ ਐਮਐਲਏ ਸਾਹਿਬ ਨੂੰ ਜੋ ਕਿਸਾਨ ਜਥੇਬੰਦੀ, ਆੜ੍ਹਤੀਆਂ ਦੀ ਜਥੇਬੰਦੀ ਹੈ, ਉਹਨਾਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਤਾਂ ਜੋ ਕਿਸਾਨਾਂ ਨੂੰ ਜੋ ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਦਾ ਹੱਲ ਕਢਵਾਇਆ ਜਾਵੇ। ਅਸੀਂ ਆੜ੍ਹਤੀ ਐਸੋਸੀਏਸ਼ਨ ਵੱਲੋਂ ਜੋ ਸਾਡਾ ਦੋ ਹਜ਼ਾਰ ਉੱਨੀ ਤੋਂ ਦਾਮੀ ਸਾਡੀ ਜੋ ਹੈ ਢਾਈ ਪਰਸੈਂਟ ਹੈ, ਉਹ ਰੋਕੀ ਹੋਈ ਹੈ। ਅਸੀਂ ਮੰਗ ਦਿੱਤੀ ਹੈ ਕਿ ਸਾਡੀ ਉਹ ਦਾਮੀ ਪੂਰੀ ਪੂਰੀ ਦਿੱਤੀ ਜਾਵੇ ਢਾਈ ਪਰਸੈਂਟ, ਤੇ ਨਾਲ ਦੀ ਨਾਲ ਜੋ ਕਿਸਾਨਾਂ ਦੀ ਮੁਸ਼ਕਲ ਹੈ, ਖਰੀਦ ਸ਼ੁਰੂ ਕਰਵਾਈ ਜਾਵੇ, ਜੋ ਇੰਸਪੈਕਟਰਾਂ ਦੀ ਹੜਤਾਲ ਜਾਂ ਸ਼ੈਲਰਾਂ ਦਾ ਐਗਰੀਮੈਂਟ ਹੈ, ਉਸ ਨੂੰ ਦੂਰ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੇਰੇ ਕੋਲ ਸਾਡੇ ਇਲਾਕੇ ਦੇ ਕਿਸਾਨ ਭਰਾ, ਆੜਤੀਏ, ਸ਼ੈਲਰ ਵਾਲੇ ਸਾਰੇ ਜਣੇ ਆਏ ਆ। ਇਹਨਾਂ ਨੇ ਆਪਣੀ ਆਪਣੀ ਸਮੱਸਿਆ ਸਾਰਿਆਂ ਨੇ ਦੱਸੀ ਹੈ ਤੇ ਮੈਮੋਰੰਡਮ ਵੀ ਦਿੱਤਾ ਹੈ, ਤੇ ਮੈਂ ਵੀ ਇਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਸੈਂਟਰ ਸਰਕਾਰ ਨਾਲ, ਕ੍ਰਿਸ਼ੀ ਮੰਤਰੀ ਨਾਲ ਸਮੇਂ ਲੈ ਕੇ ਗੱਲ ਕਰਕੇ ਤੁਹਾਡੀਆਂ ਜਿਹੜੀਆਂ ਸਾਰੀਆਂ ਮੰਗਾਂ ਮੈਂ ਸਮਝਦਾ ਜਾਇਜ਼ ਹੈ, ਕਿਉਂਕਿ ਕਿਸਾਨ ਦੀ ਵੀ ਜਾਇਜ਼ ਆ, ਆੜ੍ਹਤੀਆਂ ਦੀ ਵੀ ਜਾਇਜ਼ ਹੈ ਔਰ ਸ਼ੈਲਰ ਵਾਲਿਆਂ ਦੀ ਵੀ ਜਾਇਜ਼ ਹੈ। ਹੱਲ ਇੱਕ ਉਹਦਾ ਇਹੀ ਹੈ ਕਿ ਹਾਂ ਵੀ ਯੀਲਡ ਜਿਹੜੀ ਆ ਉਹ ਘਟਾਈ ਜਾਵੇ ਤੇ ਫਿਰ ਇਹਨਾਂ ਦਾ ਕੰਮ ਸਾਰਿਆਂ ਦਾ ਚੱਲ ਸਕਦਾ ਹੈ। ਤੇ ਕੋਸ਼ਿਸ਼ ਕਰਾਂਗੇ, ਇਹਨਾਂ ਦੇ ਬੰਦੇ ਵੀ ਨਾਲ ਲਿਜਾਣ ਦੀ ਕੋਸ਼ਿਸ਼ ਕਰਾਂਗੇ ਕਿ ਹਾਂ ਵੀ ਇਹਨਾਂ ਦੇ ਸਾਹਮਣੇ ਗੱਲ ਹੋਵੇ ਤੇ ਤਾਈਓ ਮੇਰੀ ਚਮੜੀ ਬਚਣੀ ਹੈ, ਨਹੀਂ ਤੇ ਇਹਨਾਂ ਨੇ ਕਹਿਣਾ ਖਬਰੇ ਗੱਲ ਕੀਤੀ ਕਿ ਨਹੀਂ ਕੀਤੀ। ਸੋ ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਸਾਰੇ ਜਣੇ ਇੱਥੇ ਆਏ, ਮੇਰੇ ਗਰੀਬ ਖਾਨੇ ਇਹਨਾਂ ਨੇ ਚਰਨ ਪਾਏ। ਬਹੁਤ ਬਹੁਤ ਧੰਨਵਾਦ।